ਐਡਵੋਕੇਟ ਮਧੂ ਰਾਣਾ ਤੇ ਮਾਹਿਲਪੁਰ ਪੁਲਿਸ ਵੱਲੋਂ ਦਰਜ ਕੀਤੇ ਕੇਸ ਦੇ ਖਿਲਾਫ ਗੜ੍ਹਸ਼ੰਕਰ ਦੇ ਵਕੀਲਾਂ ਨੇ ਅਦਾਲਤੀ ਕੰਮ ਕੀਤਾ ਠੱਪ। ਅੱਜ ਗੜ੍ਹਸ਼ੰਕਰ ਦੇ ਬਾਰ ਐਸੋਸੀਏਸ਼ਨ ਵੱਲੋਂ ਪ੍ਰਧਾਨ ਐਡਵੋਕੇਟ ਪੰਕਜ ਕਿਰਪਾਲ ਦੀ ਅਗਵਾਈ 'ਚ ਮਾਹਿਲਪੁਰ ਪੁਲਿਸ ਵੱਲੋਂ ਐਡਵੋਕੇਟ ਮਧੂ ਰਾਣਾ ਤੇ ਕੇਸ ਦਰਜ ਕਰਨ ਦੇ ਖਿਲਾਫ ਅਦਾਲਤੀ ਕੰਮ ਜਿਹੜਾ ਹੈ ਠੱਪ ਕੀਤਾ ਤੇ ਐਸਡੀਐਮ ਗੜ੍ਹਸ਼ੰਕਰ ਨੂੰ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਤੇ ਪ੍ਰਧਾਨ ਪੰਕਜ ਕਿਰਪਾਲ ਨੇ ਕਿਹਾ ਕਿ ਪੁਲਿਸ ਨੇ ਮਧੂ ਰਾਣਾ ਤੇ ਦਰਜ ਕੀਤਾ ਕੇਸ ਜਿਹੜਾ ਹੈ ਝੂਠਾ ਤੇ ਬੇਬੁਨਿਆਦੀ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਕਿ ਅਗਰ ਪ੍ਰਸ਼ਾਸਨ ਨੇ ਜਿਹੜਾ ਕੇਸ ਹੈ ਜਲਦੀ ਵਾਪਸ ਨਾ ਲਿਆ ਤਾਂ ਸੰਘਰਸ਼ ਕੀਤਾ ਜਾਵੇਗਾ। ਇਸ ਮੌਕੇ ਤੇ ਵੱਡੀ ਗਿਣਤੀ 'ਚ ਜਿਹੜੇ ਹੈ ਬਾਰ ਐਸੋਸੀਏਸ਼ਨ ਗੜ੍ਹਸ਼ੰਕਰ ਦੇ ਜਿਹੜੇ ਵਕੀਲ ਹੈ ਉਹ ਹਾਜ਼ਰ ਸਨ।
ਵਕੀਲ ਭਾਈਚਾਰੇ ਨੇ ਜੋ ਏਕਤਾ ਦਾ ਪ੍ਰਦਰਸ਼ਨ ਕੀਤਾ ਆ, ਉਹਦੇ ਲਈ ਮੈਂ ਸਮੁੱਚੀ ਬਾਰ ਐਸੋਸੀਏਸ਼ਨ ਦਾ ਧੰਨਵਾਦ ਕਰਦਾ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਵਕੀਲ ਸਾਹਿਬ ਮੈਡਮ ਮਧੂ ਰਾਣਾ ਜੀ ਦੇ ਖਿਲਾਫ 107/50 ਦਾ ਜਿਹੜਾ ਕਲੰਦਰਾ ਮਾਹਿਲਪੁਰ ਪੁਲਿਸ ਨੇ ਦਰਜ ਕੀਤਾ ਸੀਗਾ, ਅੱਜ ਅਸੀਂ ਉਹਦੇ ਸੰਬੰਧੀ ਅੱਜ ਰੋਸ ਪ੍ਰਗਟ ਕੀਤਾ, ਐਸਡੀਐਮ ਸਾਹਿਬ ਨੂੰ ਮੈਮੋਰੰਡਮ ਦਿੱਤਾ ਤੇ ਅੱਜ ਨੋ ਵਰਕ ਪਾਇਆ ਸੀਗਾ। ਤੇ ਸਾਨੂੰ ਡੀਐਸਪੀ ਸਾਹਿਬ ਨੇ, ਐਸਡੀਐਮ ਸਾਹਿਬ ਨੇ, ਐਸਐਚਓ ਸਾਹਿਬ ਨੇ, ਸਾਰਿਆਂ ਨੇ ਯਕੀਨ ਦਵਾਇਆ ਆ ਕਿ ਆਪਾਂ ਜਿਹੜਾ ਇਹਨਾਂ ਨੇ ਕਲੰਦਰਾ ਗਲਤ ਦਰਜ ਕੀਤਾ ਆ, ਉਹਨੂੰ ਇਹ ਡਿਸਮਿਸ ਕਰਨਗੇ ਤੇ ਇਹਨਾਂ ਨੂੰ ਸਾਰਿਆਂ ਨੂੰ, ਮਧੂ ਜੀ ਨੂੰ ਤੇ ਇਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰਾਂ ਦੇ ਨਾਂ ਝੂਠੇ ਪਾਏ ਗਏ ਆ, ਉਹਨਾਂ ਨੂੰ ਡਿਸਚਾਰਜ ਕਰਨਗੇ। ਤੇ ਮੈਂ ਇਸ ਸਮੁੱਚੀ ਗੱਲ ਦੇ ਲਈ ਸਾਰੇ ਵਕੀਲ ਭਾਈਚਾਰੇ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਅਸੀਂ ਜਿਹੜਾ ਆਪਣਾ ਏਕਾ ਦਿਖਾਇਆ ਆ, ਏਕਤਾ ਦੇ ਵਿੱਚ ਜਿਹੜੀ ਤਾਕਤ ਹੈਗੀ ਆ, ਉਹ ਅੱਜ ਸਾਹਮਣੇ ਆਈ ਆ। ਤੇ ਪੁਲਿਸ ਵੱਲੋਂ ਜਿਹੜਾ ਸਾਡੇ ਵਕੀਲ ਸਾਹਿਬ ਦੇ ਖਿਲਾਫ ਝੂਠਾ ਮੁਕੱਦਮਾ ਦਰਜ ਕੀਤਾ ਗਿਆ ਸੀਗਾ, ਉਹਨੂੰ ਹੁਣ ਖਾਰਜ ਕਰਨ ਦਾ ਜੋ ਸਾਨੂੰ ਯਕੀਨ ਦਵਾਇਆ ਗਿਆ ਹੈ, ਉਹਦੇ ਲਈ ਅਸੀਂ ਡੀਐਸਪੀ ਸਾਹਿਬ ਦੇ ਵੀ ਧੰਨਵਾਦੀ ਹਾਂ, ਐਸਐਚਓ ਸਾਹਿਬ ਦੇ ਧੰਨਵਾਦੀ ਹਾਂ ਤੇ ਪ੍ਰਸ਼ਾਸਨ ਦੇ ਵੀ ਧੰਨਵਾਦੀ ਹਾਂ ਤੇ ਆਪਣੀ ਜਿਹੜੀ ਜੁਡੀਸ਼ਰੀ ਆ, ਅਸੀਂ ਉਹਦੇ ਵੀ ਧੰਨਵਾਦੀ ਹਾਂ ਕਿ ਸਾਰਿਆਂ ਨੇ ਸਾਨੂੰ ਇਸ ਗੱਲ ਦੇ ਵਿੱਚ ਪੂਰਾ ਸਹਿਯੋਗ ਦਿੱਤਾ। ਧੰਨਵਾਦ, ਜੈ ਹਿੰਦ।